ਕੀ ਹਾਲ ਹੈ ਜੀ ਸਾਰਿਆਂ ਦਾ? ਅੱਜ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨੀ ਹੈ ਕਿ ਪਿੱਛੇ ਜਿਹਾ ਸਰਕਾਰ ਦੇ ਵਿੱਚ ਨਾ ਇੱਕ ਮਤਾ ਪਾਇਆ ਗਿਆ ਸੀ, ਜਿਹਦੇ ਅਨੁਸਾਰ ਉਹ ਕਿਸੇ ਵੀ ਵਿਅਕਤੀ ਦੀ ਨਿੱਜੀ ਜਾਣਕਾਰੀ ਦੇ ਵਿੱਚ ਬਿਨਾਂ ਉਹਦੀ ਜਾਣਕਾਰੀ ਤੇ ਬਿਨਾਂ ਉਹਦੀ ਪਰਮਿਸ਼ਨ ਤੇ ਘੁਸਪੈਠ ਕਰ ਸਕਦੀ ਹੈ। ਤੇ ਉਹ ਮਤਾ ਹੈ ਜਿਹੜਾ ਹੁਣ ਕਾਨੂੰਨ ਬਣਾ ਕੇ ਪ੍ਰਸਾਰਿਤ ਕਰਤਾ ਸਰਕਾਰ ਨੇ ਤੁਹਾਡੇ ਤੇ, ਜਿਹਦੇ ਅਨੁਸਾਰ ਉਹ ਕਦੇ ਵੀ ਤੁਹਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਤੁਹਾਡਾ ਗੂਗਲ ਅਕਾਊਂਟ ਹੈ ਜਿਹੜਾ ਉਹਨੂੰ ਫਰੋਲ ਸਕਦੀ ਹੈ, ਤੁਹਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਘੁਸਪੈਠ ਕਰ ਸਕਦੀ ਹੈ। ਅਤੇ ਪ੍ਰਾਈਵੇਸੀ ਇੱਕ ਇਹੋ ਜਿਹਾ ਪਾਰਟ ਹੈ ਜ਼ਿੰਦਗੀ ਦਾ ਜਿਹੜਾ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਹੁੰਦਾ ਅਤੇ ਇਹ ਜੇ ਪਬਲਿਕ ਹੋ ਜਾਵੇ ਤਾਂ ਉਹਦੀ ਜਾਨ 'ਤੇ ਵੀ ਭਾਰੀ ਪੈ ਸਕਦਾ ਹੈ। ਤਾਂ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਜਾਣਕਾਰੀ ਨੂੰ, ਤਾਂ ਜੋ ਸਾਰੀ ਜਨਤਾ ਨੂੰ ਪਤਾ ਲੱਗ ਸਕੇ ਕਿ ਸਰਕਾਰ ਨੇ ਉਹਨਾਂ ਨਾਲ ਕੀ ਕੀਤਾ ਅਤੇ ਇਹਦੇ ਰਿਜ਼ਲਟ ਹੈ ਜਿਹੜੇ ਕੀ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਤੁਹਾਨੂੰ ਸੁਸਾਈਡ ਦੇ ਰੂਪ ਦੇ ਵਿੱਚ ਵੀ ਵੇਖਣ ਨੂੰ ਮਿਲ ਸਕਦੇ, ਜਿਹਦੇ ਵਿੱਚ ਨੰਬਰ ਤੁਹਾਡਾ ਵੀ ਹੋ ਸਕਦਾ ਅਤੇ ਨੰਬਰ ਮੇਰਾ ਵੀ ਹੋ ਸਕਦਾ। ਤਾਂ ਕਰਕੇ ਸਾਰਿਆਂ ਦੀ ਜਾਨ ਨੂੰ ਆਪਦੀ ਜਾਨ ਸਮਝਦੇ ਹੋਏ ਇਹ ਸਾਰਿਆਂ ਨਾਲ ਸ਼ੇਅਰ ਕਰੋ। ਸਰਕਾਰ ਨੂੰ ਕੋਈ ਹੱਕ ਨਹੀਂ ਹੈ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਘੁਸਪੈਠ ਕਰਨ ਦਾ। ਸਰਕਾਰ ਜਨਤਾ ਨੇ ਬਣਾਈ ਹੈ, ਸਰਕਾਰ ਨੇ ਜਨਤਾ ਨਹੀਂ ਬਣਾਈ। ਆਖਰੀ ਸੁਪਰੀਮ ਕੋਰਟ ਨੇ ਵੀ ਸਾਫ਼ ਕਰਤਾ ਹੈ, ਨਾ ਲੋਕ ਸਭਾ, ਨਾ ਵਿਧਾਨ ਸਭਾ, ਨਾ ਰਾਜ ਸਭਾ, ਸਭ ਤੋਂ ਵੱਡੀ ਗ੍ਰਾਮ ਸਭਾ। ਗ੍ਰਾਮ ਸਭਾ ਦਾ ਜਿਹੜਾ ਕੋਈ ਵੀ ਫੈਸਲਾ ਹੈ ਉਹ ਸੁਪਰੀਮ ਕੋਰਟ ਰੱਦ ਨਹੀਂ ਕਰ ਸਕਦੀ। ਸੁਪਰੀਮ ਕੋਰਟ ਦੇ ਫੈਸਲੇ ਨੂੰ ਗ੍ਰਾਮ ਸਭਾ ਰੱਦ ਕਰ ਸਕਦੀ ਹੈ, ਇਹ ਗੱਲ ਖੁਦ ਸੁਪਰੀਮ ਕੋਰਟ ਨੇ ਕਹੀ ਹੈ। ਠੀਕ ਹੈ, ਤਾਂ ਕਰਕੇ ਇਹਨੂੰ ਜਾਣਕਾਰੀ ਨੂੰ ਇਹੋ ਜਿਹਿਆਂ ਨੂੰ ਸਾਂਝੀਆਂ ਕਰਿਆ ਕਰੋ ਵੱਧ ਤੋਂ ਵੱਧ, ਇਹਦੇ ਵਿੱਚ ਸਰਬੱਤ ਦਾ ਹੀ ਭਲਾ ਹੈ। ਠੀਕ ਹੈ, ਜਾਣਕਾਰੀ ਨੂੰ ਸ਼ੇਅਰ ਕਰਦੇ ਹੋ, ਆਪਦਾ ਫਰਜ਼ ਸਮਝ ਲਿਆ ਕਰੋ।